ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ, ਜਿੰਨੇ ਤੁਸੀਂ ਮੇਰੇ ਨਾਲ ਮੇਰੇ ਚੈਨਲ ਦੇ ਉੱਤੇ ਜੁੜੇ ਹੋਏ ਹੋ। ਇੱਕ ਵੀਡੀਓ ਇੰਸਟਾਗ੍ਰਾਮ ਦੇ ਉੱਤੇ ਬੜੀ ਵਾਇਰਲ ਹੋ ਰਹੀ ਆ, ਮੈਨੂੰ ਬਹੁਤ ਲੋਕਾਂ ਨੇ ਭੇਜੀ ਆ, ਤੁਸੀਂ ਵੀ ਦੇਖੀ ਹੋਣੀ ਆ ਤੇ ਮੈਂ ਵੀ ਦੇਖੀ ਆ ਕਿਸੇ ਇੰਸਟਾਗ੍ਰਾਮ ਦੇ ਪੇਜ ਦੇ ਉੱਤੇ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ, ਜਿਹਦੇ ਵਿੱਚ ਸਾਈਂ ਲਾਡੀ ਸ਼ਾਹ ਸਰਕਾਰ ਦਾ ਇੱਕ ਸਰੂਪ ਆ ਜੋ ਕਿ ਕਿਸੇ ਸ਼ਾਇਦ ਪਰਿਵਾਰ ਵੱਲੋਂ ਲਿਆਂਦਾ ਗਿਆ ਹੋਣਾ ਸੇਵਾ ਵਾਸਤੇ, ਪਰ ਉਹਨਾਂ ਤੋਂ ਸੇਵਾ ਨਹੀਂ ਹੋਈ ਤੇ ਉਹਨਾਂ ਨੇ ਉਸ ਸਰੂਪ ਨੂੰ ਕਿਸੇ ਦਰਿਆ ਦੇ ਵਿੱਚ ਤਾਰਤਾ। ਪਰ ਉਸ ਸਰੂਪ ਦਾ ਹਾਲ ਦੇਖ ਕੇ ਮੈਨੂੰ ਬਹੁਤ ਦੁੱਖ ਲੱਗਿਆ, ਬਹੁਤ ਬੁਰਾ ਲੱਗਿਆ ਤੇ ਮੈਂ ਬੇਨਤੀ ਕਰਨੀ ਚਾਹੁੰਦਾ ਉਹਨਾਂ ਸਾਰਿਆਂ ਨੂੰ ਜਿਹੜੇ ਵੀ ਸਾਈਂ ਜੀ ਦਾ ਸਰੂਪ ਘਰੇ ਲੈ ਕੇ ਜਾਂਦੇ ਨੇ ਸੇਵਾ ਵਾਸਤੇ ਤੇ ਉਹਨਾਂ ਤੋਂ ਸੇਵਾ ਨਹੀਂ ਹੁੰਦੀ ਤੇ ਉਹ ਇਦਾਂ ਬੇਅਦਬੀ ਕਰਦੇ ਨੇ। ਮੇਰੇ ਵੱਲੋਂ ਬੇਨਤੀ ਹੈ ਕਿ ਉਹ ਸਰੂਪ ਤੁਸੀਂ ਮੈਨੂੰ ਆ ਕੇ ਫੜਾ ਸਕਦੇ ਹੋ ਕਿ ਭਾਜੀ, ਸਾਡੇ ਤੋਂ ਸਾਈਂ ਜੀ ਦੀ ਸੇਵਾ ਨਹੀਂ ਹੋ ਰਹੀ, ਆਹ ਸਰੂਪ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਹਾਂ, ਤਾਂ ਮੈਂ ਹੱਸਦਾ ਹੱਸਦਾ ਕਬੂਲ ਕਰੂੰਗਾ ਸਾਈਂ ਜੀ ਦਾ ਉਹ ਸਰੂਪ ਜਿਹੜਾ ਵੀ ਤੁਹਾਡੇ ਕੋਲੇ ਹੋਊਗਾ। ਪਰ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਨਾਮ ਦੀ, ਉਹਨਾਂ ਦੇ ਸਰੂਪ ਦੀ ਐਦਾਂ ਬੇਅਦਬੀ ਨਾ ਕਰੋ। ਸੋ ਮੈਂ ਚਾਹੁੰਦਾ ਕਿ ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿੰਨੇ ਵੀ ਸਾਈਂ ਜੀ ਦੇ ਮੁਰੀਦ ਨੇ ਸਾਰਿਆਂ ਦੇ ਕੋਲੇ ਇਹ ਵੀਡੀਓ ਪਹੁੰਚੇ ਤੇ ਸਾਰੇ ਜ਼ਰੂਰ ਸੋਚਣ ਇਸ ਬਾਰੇ ਕਿ ਬੇਅਦਬੀ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਨਾਮ ਦੀ, ਉਹਨਾਂ ਦੇ ਸਰੂਪ ਦੀ ਨਾ ਹੋਵੇ। jai sai ji ਦੀ।